ਤੇ ਅੱਜ ਮੋਹਾਲੀ ਦੀ ਕੋਰਟ ਦੇ ਵਿੱਚ ਉਹਨਾਂ ਵੱਲੋਂ ਧਨੋਆ ਸਾਹਿਬ ਸਾਡੇ ਸੀਨੀਅਰ ਐਡਵੋਕੇਟ ਹੈ, ਅਰਸ਼ਦੀਪ ਚੀਮਾ ਜੀ ਤੇ ਮੈਂ, ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਔਰ ਧਨੋਆ ਸਾਹਿਬ ਨੇ ਉੱਥੇ ਆਰਗੂਮੈਂਟਸ ਕੀਤੀਆਂ, ਚੀਮਾ ਸਾਹਿਬ ਨੇ ਕੀਤੀਆਂ। ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ ਬਿਕਰਮ ਮਜੀਠੀਆ ਸਾਹਿਬ ਤੇ FIR ਦਿੱਤੀ ਗਈ ਹੈ, ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ, ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ। ਹੁਣ ਤੁਸੀਂ ਸਾਰਾ ਮੀਡੀਆ ਗਵਾਹ ਹੋ, ਕੱਲ ਦਾ ਦਿੱਲੀ ਤੋਂ ਹਿੰਦੀ 'ਚ ਲਿਖ ਲਿਖ ਕੇ ਮੈਸੇਜੇਸ WhatsApp ਤੇ ਕੀ ਭੇਜਿਆ ਜਾ ਰਿਹਾ ਜੀ, ਯੁੱਧ ਨਸ਼ੇ ਵਿਰੁੱਧ ਮੇਂ ਕਾਰਵਾਈ ਹੋਈ। ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ, ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ, ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾਹਦਾ। ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ, ਨਸ਼ਾ ਤਾਂ ਸਰਕਾਰ ਨੂੰ 4 ਸਾਲ ਹੋ ਗਏ, ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ। ਸੁਪਰੀਮ ਕੋਰਟ ਤੱਕ ਸਰਕਾਰ ਦੀ ਫਜ਼ੀਹਤ ਹੋ ਗਈ, ਸੁਪਰੀਮ ਕੋਰਟ ਤੋਂ ਝਾੜ ਪਈ, ਉੱਥੇ ਬੇਲ ਰਿਜੈਕਟ ਕਰਾਉਣਗੇ, ਬੇਲ ਸੁਪਰੀਮ ਕੋਰਟ ਨੇ Punjab ਸਰਕਾਰ ਦੀ ਪਟੀਸ਼ਨ ਡਿਸਮਿਸ ਕਰਤੀ। ਹੁਣ ਆ ਕੇ ਜਿਹੜਾ ਨਵਾਂ ਪਰਚਾ ਦਿੱਤਾ, ਉਹ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਹੈ। ਔਰ ਹਾਸੋਹੀਣੀ ਸਥਿਤੀ ਇਹ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ ਸੁਪਰੀਮ ਕੋਰਟ ਦੀ ਰਿਕੁਆਇਰਮੈਂਟ ਹੈ, ਜੋ ਸੁਪਰੀਮ ਕੋਰਟ ਨੇ ਇੱਕ ਪ੍ਰੋਸੀਜਰ ਲੇ ਡਾਊਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣਾ ਹੈ ਤਾਂ ਪਹਿਲਾਂ ਉਹਨੂੰ ਇੱਕ ਰਿਟਨ ਕੁਐਸਚਨੇਅਰ ਦੇਣਾ ਹੈ। ਤੇ ਸਾਡੀ Punjab ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਾਨੂੰਨ ਦਾ ਨਹੀਂ ਪਤਾ, ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ। ਹੁਣ ਜਿਹੜਾ ਪਰਚਾ ਬਿਕਰਮ ਮਜੀਠੀਆ ਸਾਹਿਬ ਤੇ ਦਿੱਤਾ, ਇਹ ਉਸੇ SIT ਜਿਹੜੀ ਅੱਜ ਤੱਕ 4 ਸਾਲਾਂ 'ਚ ਡਰੱਗ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੀ, ਲਗਾਤਾਰ ਹਾਈ ਕੋਰਟ ਸੁਪਰੀਮ ਕੋਰਟ ਤੋਂ ਝਾੜ ਖਾ ਰਹੀ ਹੈ, ਉਹ SIT ਦੀ ਇੱਕ ਰਿਪੋਰਟ ਨੂੰ ਆਧਾਰ ਬਣਾ ਕੇ, ਇੱਕ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਨਵਾਂ ਪਰਚਾ ਦਰਜ ਕੀਤਾ ਗਿਆ। ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ, ਮੈਂ ਫੇਰ ਕਰਾ ਦਿਆਂ ਯਾਦ, ਕਿ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ 2 ਦਿਨ 'ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ। 2 ਦਿਨ ਦਾ ਸਮਾਂ ਮੁਕਰਰ ਕੀਤਾ ਸੀ। ਇਹ ਕਹਿੰਦੇ ਸੀ ਤੁਸੀਂ ਬੇਲ ਰਿਜੈਕਟ ਕਰ ਦਿਓ। ਸੁਪਰੀਮ ਕੋਰਟ ਕਹਿੰਦੇ ਨਹੀਂ, 4 ਸਾਲ 'ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ, ਇਹ ਤਾਂ 2-3 ਘੰਟਿਆਂ 'ਚ ਹੋ ਜਾਣੀ ਚਾਹੀਦੀ ਹੈ, ਫਿਰ ਵੀ ਤੁਹਾਨੂੰ 2 ਦਿਨ ਦਾ ਸਮਾਂ ਦਿੰਨੇ ਆ। ਬੇਲ ਰਿਜੈਕਟ ਨਹੀਂ ਕੀਤੀ। 2 ਦਿਨ ਸੁਪਰੀਮ ਕੋਰਟ ਦੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ। ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ। ਹੁਣ ਇਹ ਚੋਰ ਮੋਰੀ ਖੋਲੀ ਹੈ, ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰ ਕਿ ਉਹ ਸੁਪਰੀਮ ਨੇ ਕਹਿਤਾ ਕੁਝ ਖਤਮ ਕਰੋ, ਇਨਵੈਸਟੀ ਖਤਮ ਕਰੋ। ਨਵਾਂ ਨਵਾਂ ਉਹੀ ਹੈ, ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ 500 ਕਰੋੜ ਦੀ ਗੱਲ ਕਰਦੇ ਨੇ। ਮੈਂ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ।
ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ। ਮੁੱਖ ਮੰਤਰੀ ਸਾਹਿਬ, ਉਹ ਕੰਪਨੀਆਂ ਕਿਤੇ ਬਿਕਰਮ ਮਜੀਠੀਆ ਨਾਲ ਕਨੈਕਟਡ ਹੈਗੀਆਂ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ, ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ। ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ? ਉਹ ਸਾਰੀਆਂ ਕੰਪਨੀਆਂ ਫੈਮਾ ਚ, ਫੈਰਾ ਚ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ RBI ਵੱਲੋਂ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ। ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਆਖੇ ਜੀ 500 ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ। ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ, ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ ਹੈ, ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ 'ਚ ਇਹਨਾਂ ਨੇ ਅਸਤੀਫਾ ਦਿੱਤਾ ਸੀ 2007 'ਚ ਮੰਤਰੀ ਬਣਨ ਤੋਂ ਪਹਿਲਾਂ, ਤੇ ਇਸ FIR 'ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ। ਮਤਲਬ ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ, ਉਰੇ ਆ ਕੇ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ। ਟੋਟਲ ਝੂਠ ਦੇ ਉੱਤੇ ਇੱਕ ਪੁਲੰਦਾ ਬਣਾਇਆ। ਮਕਸਦ ਕਿ ਬਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ, ਬਿਕਰਮ ਮਜੀਠੀਆ ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀ ਦੀਆਂ ਕਰਤੂਤਾਂ ਨੂੰ ਉਜਾਗਰ ਕਰਦੇ ਨੇ, ਬਿਕਰਮ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਨੇ, Punjab ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ, ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈ। ਔਰ ਅੱਜ ਵੀ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਪਹਿਲਾਂ ਵੀ ਕਹਿੰਦਾ ਸੀ, ਜਦੋਂ ਇਹ NDPS ਦਾ ਪਰਚਾ ਦਿੱਤਾ ਸੀ, ਜਿਹੜਾ ਕਿ ਹੁਣ ਅੱਜ ਸਰਕਾਰ ਨੇ ਇਹ ਰਿਮਾਂਡ ਪੇਪਰਾਂ 'ਚ ਮੰਨ ਲਿਆ ਕਿ NDPS ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ, ਹੁਣ ਤਾਂ ਸਿਰਫ ਤੇ ਸਿਰਫ ਪਰਚਾ ਰਹਿ ਗਿਆ ਆਮਦਨ ਤੋਂ ਵੱਧ ਜਾਇਦਾਦ ਦਾ। ਸੋ ਜਿੱਦਾਂ NDPS ਦਾ ਪਰਚਾ ਡਿੱਗਿਆ, ਕਿਉਂਕਿ ਇੱਕ ਵਾਰੀ ਪਰਚਾ ਪਾ ਦੇਣਾ, ਆਪਾਂ ਸਮਝਦੇ ਹਾਂ ਕਿ ਸਾਡਾ ਕਾਨੂੰਨ ਇਸ ਤਰੀਕੇ ਦਾ ਹੈ ਕਿ ਕਿਸੇ ਦੇ ਉੱਤੇ ਪਰਚਾ ਹੋ ਗਿਆ, ਅਰੈਸਟ ਹੋ ਗਿਆ, ਉਹ ਇੱਕ ਪਾਈਪਲਾਈਨ 'ਚ ਪੈ ਜਾਂਦਾ ਹੈ, ਉਹਨੂੰ ਉਹੀ ਪ੍ਰੋਸੈਸ 'ਚੋਂ ਲੰਘਣਾ ਪੈਂਦਾ ਹੈ। ਪਰ ਇਹ ਵੀ ਉਸੇ ਤਰੀਕੇ ਦਾ ਬੋਗਸ ਪਰਚਾ ਹੈ, ਜਿਸ ਤਰੀਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਪਹਿਲੇ ਪਰਚੇ ਦੇ ਬਾਰੇ ਟਿੱਪਣੀਆਂ ਕੀਤੀਆਂ ਨੇ। ਅੱਜ ਮੇਰੀ ਗੱਲ ਯਾਦ ਰੱਖਿਓ, ਇਹ ਜਿਹੜਾ ਪਰਚਾ ਹੈ, ਇਹਦੇ ਬਾਰੇ ਵੀ ਐਸੀਆਂ ਹੀ ਟਿੱਪਣੀਆਂ ਆਉਣਗੀਆਂ, ਕਿਉਂਕਿ ਬੋਗਸ ਕੰਮ ਬੋਗਸ ਸਰਕਾਰਾਂ ਵੱਲੋਂ ਕੀਤੇ ਗਏ ਨੇ। ਔਰ ਇਹਦੀ ਥੋੜੀ ਜਿਹੀ ਡਿਟੇਲ ਮੈਂ ਜ਼ਰੂਰ ਕਹੂੰਗਾ ਕਿ ਫਰਦਰ ਅੱਗੇ ਧਨੋਆ ਸਾਹਿਬ ਤੇ ਐਡਵੋਕੇਟ ਅਰਸ਼ਦੀਪ ਚੀਮਾ ਸਾਹਿਬ ਤੁਹਾਡੇ ਨਾਲ ਸ਼ੇਅਰ ਕਰਨਗੇ ਟੈਕਨੀਕੈਲਿਟੀਜ਼ ਦੇ ਉੱਤੇ, ਕਿਉਂਕਿ ਸੁਪਰੀਮ ਕੋਰਟ ਤੱਕ ਚੀਮਾ ਸਾਹਿਬ ਨੇ ਇਹ ਕੇਸ ਲੜਿਆ, ਧਨੋਆ ਸਾਹਿਬ ਨੇ ਉਰੇ ਸਾਰਾ ਇਹ ਲੜਿਆ। ਸੋ ਇਹ ਟੈਕਨੀਕੈਲਿਟੀਜ਼ ਤੇ ਤੁਹਾਨੂੰ ਥੋੜਾ ਜ਼ਰੂਰ ਦੱਸਾਂ।